ਦੇਖੋ, ਇਹ ਬਹੁਤ ਮਾੜੀ ਗੱਲ ਹੈ ਬੀਜੇਪੀ ਵਾਲਿਆਂ ਵਾਸਤੇ। ਆਮ ਆਦਮੀ ਪਾਰਟੀ ਨੂੰ ਦੱਬਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਹਿਲਾਂ ਸਾਡੇ ਮਾਨਯੋਗ ਕੇਜਰੀਵਾਲ ਸਾਹਿਬ ਦੇ ਉੱਤੇ ਇਹਨਾਂ ਨੇ ਦੇਖੋ ਸ਼ਿਕੰਜਾ ਕੱਸਿਆ, ਕੁਛ ਨਹੀਂ ਨਿਕਲਿਆ। ਸਿਸੋਦੀਆ ਸਾਹਿਬ ਤੇ ਕੱਸਿਆ, ਕੁਛ ਨਹੀਂ ਨਿਕਲਿਆ। ਠੀਕ ਹੈ, ਹੁਣ ਬੇਸਿਕਲੀ ਇਹ ਇੱਕ ਪੰਜਾਬ ਨੂੰ ਪੈਨਿਕ ਮਾਹੌਲ ਬਣਾ ਰਹੇ ਆ ਬੀਜੇਪੀ ਵਾਲੇ ਵੀ ਅਸੀਂ ਜਿਹੜੀ ਇਹ ਸਾਡੀ ਈਡੀ, ਸੀਬੀਆਈ, ਜੋ ਇਹਨਾਂ ਦੇ ਮਤਲਬ ਇਹ ਏਜੰਸੀਜ਼ ਨੇ, ਇਹਨਾਂ ਨੂੰ ਇਹ ਸੋਚਦੇ ਨੇ ਵੀ ਇਹ ਏਜੰਸੀਆਂ ਸਾਡੀਆਂ ਵਿਰਾਸਤੀ ਸਾਨੂੰ ਮਿਲੀਆਂ ਨੇ, ਜੋ ਅਸੀਂ ਚਾਹਾਂਗੇ ਇਹ ਉਸ ਤਰੀਕੇ ਨਾਲ ਇਹ ਏਜੰਸੀਆਂ ਸਾਡੇ ਕਹੇ ਤੇ ਚੱਲਣਗੀਆਂ। ਪਰ ਮੈਂ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਕਿ ਵੀ ਇਹ ਜੋ ਇਹ ਧੱਕੇਸ਼ਾਹੀ, ਨਰਾਦਰੀ, ਜਿਹੜਾ ਤੁਗਲਕੀ ਫਰਮਾਨ ਹਰੇਕ ਦੇ ਜਿਹਦੇ ਮਰਜ਼ੀ ਜਾ ਕੇ, ਈਡੀ ਨੂੰ ਤਾਂ ਇੰਨਾ ਕਿ ਇਹਨਾਂ ਨੇ ਐ ਬਣਾਤਾ ਜਿਵੇਂ ਉਹ ਇੱਕ ਘਰਾਂ 'ਚ ਵੇਚਣ ਵਾਲੇ ਹੁੰਦੇ ਨੇ ਵੀ ਜਿਵੇਂ ਹਾਕਰਸ ਹੁੰਦੇ ਨੇ, ਸਟਰੀਟ ਹਾਕਰਸ ਬਣਾਤੇ, ਜਿਹਦੇ ਮਰਜ਼ੀ ਘਰ 'ਚ। ਮਤਲਬ ਇੱਕ ਐਡੀ ਵੱਡੀ ਏਜੰਸੀ ਦਾ ਤੁਸੀਂ ਕਿਰਦਾਰ ਕਿੱਥੇ ਲੈ ਕੇ ਖੜਾ ਕਰਤਾ ਔਰ ਨਿਕਲਦਾ ਵੀ ਕੁਛ ਨਹੀਂ। ਸਭ ਤੋਂ ਵੱਡੀ ਗੱਲ, ਜਾਂ ਤਾਂ ਹੋਵੇ ਵੀ ਈਡੀ ਨੇ ਇੰਨੀਆਂ ਮੱਲਾਂ ਮਾਰੀਆਂ ਵੀ ਉਹ 'ਚੋਂ ਫਲਾਣੇ ਕੋਲੋਂ ਇੰਨੇ ਹਜ਼ਾਰ ਕਰੋੜ, 100 ਕਰੋੜ, 500 ਕਰੋੜ ਮਿਲਿਆ, ਫਿਰ ਤਾਂ ਅਸੀਂ ਗੱਲ ਕਰੀਏ। ਪਰ ਉਹ ਕੀ ਕਰਨ, ਉਹਨਾਂ ਨੂੰ ਜਦੋਂ ਉੱਤੋਂ ਉਹਨਾਂ ਦੇ ਆਕਾ ਭੇਜਦੇ ਆ, ਉਹਨਾਂ ਨੂੰ ਮਜਬੂਰਨ ਆਉਣਾ ਪੈਂਦਾ। ਪਰ ਇਹ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਆਮ ਆਦਮੀ ਪਾਰਟੀ ਦੀ ਜਿਹੜੇ ਲੋਕ ਨੇ, ਸਾਡੇ ਲੋਕਾਂ ਦੀ ਪਸੰਦ ਦੀ ਚੁਣੀ ਹੋਈ ਸਰਕਾਰ ਆ, ਇਹ ਬਿਲਕੁਲ ਮੋਦੀ ਸਾਹਿਬ ਭੁੱਲ ਜਾਣ ਇਸ ਚੀਜ਼ ਨੂੰ ਵੀ ਅਸੀਂ ਐਦਾਂ ਦੇ ਡਰਾਵੇ ਦੇ ਕੇ ਸਾਡੇ ਸਾਂਸਦਾਂ ਨੂੰ, ਸਾਡੇ ਮੁੱਖ ਮੰਤਰੀ ਸਾਹਿਬ ਨੂੰ ਜਾਂ ਸਾਡੇ ਡਿਪਟੀ ਸੀਐਮ ਸਾਹਿਬ ਨੂੰ ਜਾਂ ਹੋਰ ਸਾਡੇ ਲੀਡਰ ਸਾਹਿਬਾਨ ਨੂੰ, ਜਿਨ੍ਹਾਂ ਨੂੰ ਇਹ ਆਉਣ ਵਾਲੇ ਦਿਨਾਂ 'ਚ ਵੀ ਸਾਨੂੰ ਖਦਸ਼ਾ ਵੀ ਕਈਆਂ ਦੇ ਉੱਤੇ ਹੋਰ ਵੀ ਇਹ ਇਦਾਂ ਦੇ ਮਤਲਬ ਐਕਸ਼ਨ ਕਰ ਸਕਦੇ ਆ, ਪਰ ਨਿਕਲਦਾ ਵਿੱਚੋਂ ਕੀ ਹੈ? ਕੁਛ ਵੀ ਨਹੀਂ। ਇਸ ਕਰਕੇ ਬਹੁਤ ਮੈਂ ਭਾਰੀ ਸ਼ਬਦਾਂ 'ਚ ਅਸੀਂ ਇਸ ਚੀਜ਼ ਦੀ ਨਿਖੇਧੀ ਕਰਦੇ ਹਾਂ ਕਿ ਇਹ ਚੀਜ਼ਾਂ ਬੰਦ ਹੋਣੀਆਂ ਚਾਹੀਦੀਆਂ। ਲੋਕਤੰਤਰ ਦਾ ਘਾਣ ਹੈ। ਲੋਕਤੰਤਰ ਦੀ ਇਹ ਲੋਕਾਂ ਨੇ ਬਣਾਈ ਹੋਈ, ਆਪਣੀ ਚੁਣੇ ਹੋਏ ਲੋਕਾਂ ਦੀ ਸਰਕਾਰ ਹੈਗੀ ਆ ਤੇ ਸਾਨੂੰ ਕੰਮ ਕਰਨ ਦੇਣ। ਅਸੀਂ ਪੰਜਾਬ ਵਾਸਤੇ ਕੰਮ ਕਰਨਾ ਚਾਹੁੰਦੇ ਹਾਂ, ਦਿੱਲੀ ਵਾਸਤੇ ਕੰਮ ਕਰਨਾ ਚਾਹੁੰਦੇ ਹਾਂ। ਹਰਿਆਣੇ 'ਚ ਚੋਣਾਂ ਹੋਈਆਂ, ਹਰਿਆਣੇ 'ਚ ਕੰਮ ਕਰਨਾ ਚਾਹੁੰਦੇ ਹਾਂ। ਜੰਮੂ ਕਸ਼ਮੀਰ ਚੋਣਾਂ ਹੋਈਆਂ, ਮਤਲਬ ਜਿੱਥੇ ਜਿੱਥੇ ਦੇਸ਼ ਦੇ ਵਿੱਚ ਕੇਜਰੀਵਾਲ ਸਾਹਿਬ ਆਪਣਾ ਜਾ ਕੇ ਪਰਚਮ ਲਹਿਰਾਏ ਆ, ਉੱਥੇ ਅਸੀਂ ਸਾਡੇ ਐਮਐਲਏ ਬਣੇ ਨੇ। ਇਸ ਚੀਜ਼ ਦਾ ਹੀ ਕਹਿੰਦੇ ਨਾ ਵੀ ਡਰ ਆ ਉਹਨਾਂ ਨੂੰ ਕਿ ਕੇਜਰੀਵਾਲ ਸਾਹਿਬ ਬਾਹਰ ਆ ਗਏ ਕਿ ਪਤਾ ਨਹੀਂ ਹੁਣ ਕੀ ਕਰ ਲੈਣਗੇ। ਉਹਨਾਂ ਨੇ ਤਾਂ ਇੱਕ ਦੇਸ਼ ਭਗਤ ਬੰਦੇ ਨੇ ਉਹ, ਉਹਨਾਂ ਨੇ ਤਾਂ ਦੇਸ਼ ਭਗਤੀ ਦੇ ਉੱਤੇ ਇੱਕ ਇਨਕਲਾਬੀ ਲਹਿਰ ਚੋਂ ਨਿਕਲਿਆ ਇਨਸਾਨ ਆ ਤੇ ਉਹਨੇ ਇਨਕਲਾਬੀ ਲਹਿਰ ਚੋਂ ਨਿਕਲ ਕੇ ਜੋ ਉਹਨੇ ਆਪਣੇ ਦੇਸ਼ ਦਾ ਇੱਕ ਸੁਪਨਾ ਸੰਜੋਇਆ ਹੋਇਆ ਵੀ ਇਹਨੂੰ ਵਧੀਆ ਇੱਕ ਸੋਨੇ ਦੀ ਚਿੜੀਆ ਵਾਲਾ ਦੇਸ਼ ਬਣਾਉਣਾ ਔਰ ਕਰਪਸ਼ਨ ਫ੍ਰੀ ਦੇਸ਼ ਬਣਾਉਣਾ, ਉਹਦੇ ਤਹਿਤ ਉਹ ਕੇਜਰੀਵਾਲ ਸਾਹਿਬ ਤੇ ਸਾਡੀ ਸਾਰੀ ਟੀਮ ਕੰਮ ਕਰਨ ਲੱਗੀ ਹੋਈ ਹੈ।
ਸਰ, ਅੱਜ ਉਹਨਾਂ ਨੇ ਐਮਪੀ ਸੰਜੀਵ ਅਰੋੜਾ ਜੀ ਨੇ ਵੀ ਇੱਕ ਟਵੀਟ ਕੀਤਾ। ਉਹ ਕਹਿੰਦੇ ਮੈਂ ਕਾਨੂੰਨ ਪਸੰਦ ਵਿਅਕਤੀ ਹਾਂ, ਕਹਿੰਦੇ ਜੋ ਵੀ ਮੇਰੇ ਤੋਂ ਪੁੱਛਿਆ ਜਾਊਗਾ ਮੈਂ ਉਹਦੀ ਜਾਣਕਾਰੀ।
ਦੇਖੋ, ਉਹ ਇੱਕ ਬਹੁਤ ਹੀ ਵਧੀਆ ਕਿਸਮ ਦੇ ਸਾਡੇ ਮੈਂਬਰ ਪਾਰਲੀਮੈਂਟ ਨੇ ਔਰ ਮੈਂ ਤੁਹਾਨੂੰ ਦੱਸਦਾ ਅਰੋੜਾ ਸਾਹਿਬ ਬਾਰੇ, ਪਿੱਛੇ 14 ਕਰੋੜ ਰੁਪਈਆ ਉਹਨਾਂ ਨੇ ਇੱਕ ਗਰੀਬ ਬੱਚੇ ਦੇ ਇਲਾਜ ਤੇ ਲਾਇਆ।
ਕਰਪਟ ਬੰਦਾ ਕੋਈ ਨਹੀਂ ਲਾਉਂਦਾ ਜੀ, ਕਿਸੇ ਨੂੰ 5 ਰੁਪਈਏ ਨਹੀਂ ਦਿੰਦਾ, ਠੀਕ ਹੈ। ਸਿਵਲ ਹਸਪੀਟਲ ਦੇ ਵਿੱਚ ਉਹ ਸਾਰਾ ਆਪਣਾ ਪੈਸਾ CSR ਦਾ ਜਾਂ ਸਾਰਾ ਆਪਣਾ ਪੈਸਾ ਲਗਾ ਰਹੇ ਨੇ, ਪਤਾ ਨਹੀਂ ਮੇਰੇ ਖਿਆਲ ਕਿੰਨੇ ਕਰੋੜਾਂ ਰੁਪਈਆ ਲਾ ਰਿਹਾ। ESI ਹਸਪਤਾਲ ਸੀਗਾ, ਉਹ ਦੇਖੋ ਉਹਨਾਂ ਨੇ ਉੱਥੇ ਬੈੱਡ ਲਵਾ ਕੇ ਐਕਸਟਰਾ ਕੰਮ ਕੀਤਾ। ਮੈਂਬਰ ਪਾਰਲੀਮੈਂਟ ਰਾਜ ਸਭਾ ਦੇ ਨੇ। ਫਿਰ ਤੁਸੀਂ ਦੇਖੋ NHA ਸਾਡਾ ਨੈਸ਼ਨਲ ਹਾਈਵੇ ਬਣ ਰਿਹਾ, ਉਹਦੇ ਵਿੱਚ ਉਹਨਾਂ ਦਾ ਕਿੱਡਾ ਵੱਡਾ ਯੋਗਦਾਨ ਆ। ਹੁਣ 7.5 ਕਰੋੜ ਦਾ ਜਿਹੜੀਆਂ ਥੱਲੇ ਟਾਈਲਾਂ ਲੱਗਣ ਵਾਲੀਆਂ ਨੇ ਫੁੱਟਪਾਥਾਂ ਦੇ ਨਾਲ ਨਾਲ, ਗ੍ਰੀਨ ਬੈਲਟ ਹੋਣ ਵਾਲੀ ਆ। ਮਤਲਬ ਉਹ ਇਸ ਇਨਸਾਨ ਦਾ ਇੱਕ ਵਿਕਾਸ ਪੁਰਸ਼ ਆ ਬੰਦਾ। ਐਸੇ ਸ਼ਰੀਫ ਇਨਸਾਨ ਨੂੰ ਜਿਹੜਾ ਕਿ ਇੱਕ ਨੇਸ਼ਨ ਦੇ ਪ੍ਰਤੀ, ਸਾਡੇ ਦੇਸ਼ ਦੇ ਪ੍ਰਤੀ ਅੱਛਾ ਕੰਮ ਕਰਨਾ ਚਾਹੁੰਦਾ, ਜੇ ਅੱਜ ਉਹਨੂੰ ਇੱਦਾਂ ਇਹ ਪ੍ਰੈਸ਼ਰ ਪਾ ਕੇ ਸੋਚਣਗੇ ਵੀ ਅਸੀਂ ਸਨੀ ਸਾਹਿਬ ਨੂੰ ਇੱਦਾਂ ਈਡੀ ਤੋਂ ਡਰਾਵਾ ਦਵਾਵਾਂਗੇ, ਇਹ ਇੱਦਾਂ ਨਹੀਂ ਅਸੀਂ ਡਰਨ ਵਾਲੇ ਹੈਗੇ।
ਜਿੱਦਾਂ ਤੁਸੀਂ ਕਿਹਾ, ਤੁਹਾਨੂੰ ਲੱਗਦਾ ਕਿ ਖਦਸ਼ਾ ਵਾ ਵੀ ਹੋਰ ਸੀਨੀਅਰ ਲੀਡਰ ਜਿਹੜੇ ਨੇ ਰਡਾਰ ਤੇ ਨੇ ਜਾਂ ਮੁੱਖ ਮੰਤਰੀ ਪੰਜਾਬ ਦੀ ਗੱਲ ਕੀਤੀ?
ਹਾਂ, ਬਿਲਕੁਲ, ਜਿਸ ਦੇਖੋ, ਇਹ ਇਹਨਾਂ ਦਾ ਕੰਮ ਇਹਨਾਂ ਪਤਾ ਇਹਨਾਂ ਦਾ, ਸਵੇਰੇ 7 ਵਜੇ ਆ ਕੇ ਖੜ੍ਹ ਜਾਂਦੇ ਨੇ ਇਹ। ਇਹਨਾਂ ਜੋ ਉੱਤੋਂ ਕਮਾਂਡ ਇਹਨਾਂ ਦੇ ਆਕਾ ਦਿੰਦੇ ਨੇ, ਉਸ ਹਿਸਾਬ ਨਾਲ ਇਹਨਾਂ ਨੇ ਆ ਕੇ ਕੰਮ ਸ਼ੁਰੂ ਕਰ ਦਿੰਦੇ ਨੇ।
ਲੱਗਦਾ ਕਿ ਸੀਨੀਅਰ ਲੀਡਰਾਂ ਦੇ ਉੱਤੇ ਜਿਹੜੀ ਆ ਹੋਰ ਉੱਤੇ
ਦੇਖੋ, ਜਿਸ ਤਰੀਕੇ ਦਾ ਮਾਹੌਲ ਬਣਾਇਆ ਜਾ ਰਿਹਾ, ਪੈਨਿਕ ਮਾਹੌਲ ਬਣਾਇਆ ਜਾ ਰਿਹਾ ਕਿ ਕਿਸੇ ਤਰੀਕੇ ਨਾਲ ਆਮ ਆਦਮੀ ਪਾਰਟੀ ਨੂੰ, ਆਪ ਨੂੰ ਅਸੀਂ ਜਿਹੜੀ ਹੈਗੀ ਇਹਨੂੰ ਦਬਾ ਲਈਏ, ਐਸਾ ਪ੍ਰੈਸ਼ਰ ਬਣਾ ਕੇ ਏਜੰਸੀਆਂ ਦੇ ਥਰੂ। ਪਰ ਇਹ ਆਮ ਆਦਮੀ ਪਾਰਟੀ ਇੱਕ ਇਨਕਲਾਬੀ ਪਾਰਟੀ ਹੈਗੀ ਆ, ਅੰਨਾ ਹਜ਼ਾਰੇ ਦੀ ਪਾਰਟੀ ਚੋਂ ਨਿਕਲੀ ਹੋਈ ਪਾਰਟੀ ਆ, ਇਸ ਕਰਕੇ ਇਹ ਜਲਦੀ ਜਿਹੜੇ ਦੱਬਣ ਵਾਲੀ ਪਾਰਟੀ ਨਹੀਂ ਹੈਗੀ।